ਹਾਂਜੀ, ਕਿੱਦਾਂ ਜੀ ਸਾਰੇ? ਸੁਬਾਹ ਦੇ ਵੱਜ ਚੁੱਕੇ ਆ ਗਿਆਰਾਂ, ਅਸੀਂ ਗਏ ਉੱਠ। ਮੈਂ ਸਾਹਮਣੇ ਸੋਫੇ ਤੇ ਬੈਠੀ ਨਾ, ਉੱਥੇ ਪੀ ਰਹੀ ਸੀ ਬੈਠੀ ਚਾਹ, ਤੇ ਆਹ ਖੜੀ ਹੈ ਐਕਟਿਵਾ। ਮੇਰਾ ਐਕਟਿਵਾ 'ਚ ਪਿਆ ਧਿਆਨ, ਉਹ ਤੇ ਸਾਹਮਣੇ ਸੋਫੇ ਤੇ ਬੈਠੀ ਚਾਹ ਪੀ ਰਹੀ ਸੀ। ਚਾਹ ਪੀਂਦੀ ਦਾ ਧਿਆਨ ਪਿਆ ਵੀ ਚੂਹੀਆਂ ਨਾ ਆਈ ਜਾ ਰਹੀਆਂ ਨੇ, ਐਕਟਿਵਾ ਦੇ ਥੱਲੇ ਵੜੀ ਜਾ ਰਹੀਆਂ ਨੇ ਤੇ ਨਿਕਲਦੀਆਂ ਨਹੀਂ, ਦਿਸਦੀਆਂ ਨਹੀਂ। ਮੈਂ ਉੱਠ ਕੇ ਆਈ ਹਾਂ ਹੁਣ, ਤੇ ਕਿੱਥੇ ਆਹ ਚੀਜ਼ ਦੇ ਨੀਚੇ ਸ਼ਾਇਦ ਕੈਮਰੇ 'ਚ ਦਿਸ ਜੇ, ਚੂਹਿਆਂ ਨੇ ਪਾਇਆ ਗਾਹ। ਮੇਰੀ ਐਕਟਿਵਾ ਨੀਚੇ ਤੋਂ ਸਾਰੀ ਖਾ ਲਈ। ਆਹ ਪਤਾ ਨਹੀਂ ਕਿਹੜੀ ਲੀਰ ਜੀ ਕੀ ਫਸਾਈ ਹੋਈ ਹੈ, ਮੈਂ ਖਿੱਚੀ ਹੈ, ਬਹੁਤ ਖਿੱਚੀ ਹੈ, ਪਹਿਲਾਂ ਨਹੀਂ ਖਿੱਚੀ। ਆਹ ਨੇ ਮੀਂਗਣਾਂ ਵੀ ਕੰਨੀਆਂ ਝੜ ਰਹੀਆਂ ਨੇ। ਪਹਿਲਾਂ ਮੈਂ ਆਹ ਦੇ, ਮੈਨੂੰ ਲੱਗਦਾ ਮੇਰੀ ਐਕਟਿਵਾ ਸਾਰੀ ਖਾ ਲਈ ਵਿੱਚੋਂ ਉਹਨਾਂ ਨੇ। ਚਲੋ ਹੁਣ ਮੈਂ ਆ ਕੇ ਧਿਆਨ ਨਾਲ ਦੇਖਿਆ, ਥੱਲੇ ਆ ਦੇਖੋ, ਪਤਾ ਨਹੀਂ ਕੀ ਕੀ ਗੰਦ ਲਿਆ ਕੇ ਐਕਟਿਵਾ ਦੇ ਵਿੱਚ ਪਾਇਆ ਪਿਆ। ਹੁਣ ਮੈਂ ਜਾਣੀ ਹਾਂ ਮਕੈਨਿਕ ਦੇ ਥੋੜ੍ਹੀ ਦੇਰ ਤੱਕ, ਮੈਂ ਸਰਵਿਸ ਕਰਾ ਕੇ ਲੈ ਕੇ ਆਉਂਦੀ ਹਾਂ ਇਹਦੀ। ਤੇ ਨਾਲੇ ਜੋ ਕੁਛ ਆੜ ਕਬਾੜ ਕੱਪੜੇ ਲੱਤੜੇ, ਪਤਾ ਨਹੀਂ ਕਿਹਦੀਆਂ ਕਿੱਥੋਂ ਕਿੱਥੋਂ ਕਿਹਦੇ ਕਿਹਦੇ ਘਰੋਂ ਲੀਰਾਂ ਚੱਕ ਕੇ ਲਿਆ ਕੇ ਐਕਟਿਵਾ ਦੇ ਵਿੱਚ ਰੱਖੀਆਂ ਹੋਈਆਂ ਨੇ, ਉਹ ਸਾਰੀ ਲੀਰਾਂ ਲੂਰਾਂ ਕੱਢ ਕੇ ਸੁੱਟਦੀ ਹਾਂ ਮੈਂ। ਹੋ ਗਰਮੀ, ਗਰਮੀ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਗਰਮੀ ਹੋਈ ਪਈ ਆ, ਪਸੀਨਾ ਬਹੁਤ ਆ ਰਿਹਾ। ਹਾਂਜੀ ਸੰਗਤ ਜੀ, ਦਰਸ਼ਨ ਕਰੋ। ਆਪਾਂ ਆਏ ਸੀ ਬਾਬਾ ਸ਼ਹੀਦ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਅੱਜ ਮੱਥਾ ਟੇਕਣ, ਤੇ ਉੱਥੇ ਮੱਥਾ ਟੇਕ ਕੇ ਆਪਾਂ ਹੋ ਚੁੱਕੇ ਫ੍ਰੀ। ਐਕਟਿਵਾ ਇੱਥੇ ਲਾਤੀ ਜਾਂ ਲੱਗੀ ਰਹਿੰਦੇ ਨੇ। ਚੱਲ ਚੱਲ ਅੰਦਰ ਚਲੀਏ, ਰੱਖ ਬਾਗ ਦੇ ਕੀੜੀਆਂ। ਚੱਲ ਚੱਲ ਤੁਰ। ਅੱਜ ਜੋਤ ਆਇਆ ਰੱਖ ਬਾਗ ਘੁੰਮਣ। ਜੋਤ ਹੌਲੀ ਡਿੱਗ ਨਾ ਪਈ। ਉਹਦੇ ਜੋਤ ਕੰਨੇ ਘੁੱਗੂ ਕਬੂਤਰ ਦੇਖਣੇ ਨੇ, ਆ ਜਾ ਦਿਖਾਵਾਂ ਤੈਨੂੰ। ਗਰਮ ਹੋਣਾ, ਗਰਮ ਹੋਣਾ, ਹੱਥ ਨਾ ਲਾਏ।
ਨਾ ਯਾਰ,
ਉੱਪਰ ਚੱਲਣਾ।
ਚੜ ਜਾ ਉੱਪਰ, ਧਿਆਨ ਨਾਲ, ਧਿਆਨ ਨਾਲ। ਦੇਖੋ ਤੇ ਕਿੰਨੇ ਘੁੱਗੂ ਆ।
ਕਾਫੀ ਨਹੀਂ ਆਣਾ ਉਹ, ਪਰ ਢਿੱਲਾ ਹੋਇਆ।
ਦਿਲ ਨੂੰ ਮਾਰ ਲਿਆ, ਤਾਂ ਦੰਦ ਵੱਜ ਗਈ ਹੈ।
ਚਲ ਚਲੋ ਚਲੋ,
ਇਹ ਤਾਂ ਸਾਡੇ ਆਪਾਂ
ਆਪਾਂ ਆ ਗਏ ਰੱਖ ਬਾਗ। ਚਲੋ ਉਧਰ ਪਹਿਲਾਂ ਟ੍ਰੇਨ ਕੋਲੇ ਪਹੁੰਚੋ।
ਲੈਂਦਾ
ਹੂੰ
ਲੈ ਨਹੀਂ ਚੋਲੇ ਲੈਣੇ।
ਪਹਿਲਾਂ ਅਸੀਂ ਗਏ ਸੀ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ, ਹੁਣ ਉਸ ਤੋਂ ਬਾਅਦ ਅਸੀਂ ਆਏ ਰੱਖ ਬਾਗ।
ਨਾ।
ਹਾਂ, ਟ੍ਰੇਨ 'ਚ ਝੂਲਾ ਲੈਣਾ ਨਹੀਂ?
ਨਹੀਂ।
ਹਾਂਜੀ, ਅਸੀਂ ਘਰ ਆ ਚੁੱਕੇ ਹਾਂ। ਪਹਿਲਾਂ ਅਸੀਂ ਗਏ ਸੀ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਮਾਡਲ ਟਾਊਨ। ਫਿਰ ਉਸ ਤੋਂ ਬਾਅਦ ਮੈਂ ਕਿਹਾ ਚੱਲ ਇਹਨੂੰ ਰੱਖ ਬਾਗ ਲੈ ਜਾਂਦੀ ਹਾਂ। ਕਿੰਨੇ ਦਿਨ ਹੋ ਗਏ ਕਹਿੰਦੀ ਨੂੰ ਕਿ ਮੈਂ ਰੱਖ ਬਾਗ ਘੁੰਮਣ ਜਾਣਾ। ਉਸ ਤੋਂ ਬਾਅਦ ਨਾ ਉੱਥੇ ਚਲੀ ਗਈ ਅੰਦਰ, ਟ੍ਰੇਨ ਦੇ ਸਟੇਸ਼ਨ ਤੱਕ ਗਈ ਆ, ਉੱਥੋਂ ਹੀ ਵਾਪਸ ਰੌਲਾ ਪਾਤਾ। ਰੌਲਾ ਕੀ ਪਾਇਆ, ਉਹਨਾਂ ਦੇ ਮੋਟੇ ਮੋਟੇ ਕੀੜੇ ਨਹੀਂ ਹੁੰਦੇ ਕਾਲੇ, ਜਿਹਨਾਂ ਨੂੰ ਆਪਾਂ ਮਕੌੜੇ ਕਹਿੰਦੇ ਹੁੰਦੇ ਸੀ ਪਿੰਡਾਂ ਦੇ ਵਿੱਚ, ਉਹ ਕੀੜੇ ਫਿਰਦੇ ਸੀ ਵੀ ਹਰ ਪਾਰਕ ਦੇ ਵਿੱਚ ਕੀੜੇ ਹੁੰਦੇ ਨੇ। ਹੁਣ ਐਡਾ ਵੱਡਾ ਰੱਖ ਬਾਗ ਆ, ਮੈਨੂੰ ਕਹਿੰਦੀ ਮੈਨੂੰ ਗੋਦੀ ਚੱਕ, ਦੱਸ ਵੀ ਮੈਂ ਤੈਨੂੰ ਗੋਦੀ ਚੱਕ ਕੇ ਕਿੱਥੇ ਘੁਮਾਵਾਂ? ਐਡਾ ਵੱਡਾ ਬੱਚਾ ਗੋਦੀ ਚੱਕਿਆ ਜਾਂਦਾ? ਗੋਦੀ ਚੱਕ ਕੇ ਘੁਮਾ ਮੈਨੂੰ। ਮੇਰੇ ਤੋਂ ਗੋਦੀ ਚੱਕੀ ਨਹੀਂ ਗਈ, ਆਪਰੇਸ਼ਨ ਹੋਇਆ ਕਰਕੇ ਜ਼ਿਆਦਾ ਮੈਂ ਚੱਕ ਨਹੀਂ ਸਕਦੀ। ਫਿਰ ਮੈਨੂੰ ਗੁੱਸਾ ਇੰਨਾ ਆਇਆ, ਮੈਂ ਵਾਪਸ ਆ ਗਈ ਉਹਨੂੰ ਲੈ ਕੇ। ਜਾਂ ਗੋਦੀ ਚੱਕ ਕੇ ਸਾਰੀ ਰੱਖ ਬਾਗ ਘੁਮਾ ਜਾਂ ਫਿਰ ਵਾਪਸ ਚੱਲੋ। ਮੈਂ ਕਿਹਾ ਤੂੰ ਵਾਪਸ ਹੀ ਚੱਲ। ਫਿਰ ਅਸੀਂ ਵਾਪਸ ਆ ਗਏ। ਨਾ ਕੋਈ ਝੂਲਾ ਲਿਆ, ਨਾ ਟ੍ਰੇਨ 'ਚ ਬੈਠੀ, ਨਾ ਕੁਛ ਲੈਣ ਨਾ ਦੇਣ। ਆ ਬੈਠੀ ਹੁਣ ਸ਼ੀਸ਼ੀ ਪੀਂਦੀ ਆ। ਜਦੋਂ ਨਾ ਉਧਰੋਂ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬੋਂ ਆਏ ਆ, ਉਸ ਤੋਂ ਬਾਅਦ ਮੈਂ ਬੱਸ ਸਟੈਂਡ ਕੰਨੀ ਦੀ ਹੋ ਕੇ ਨਾ ਇਧਰੋਂ ਰੱਖ ਬਾਗ ਲੰਘੀ। ਮੈਂ ਕਿਹਾ ਚੱਲੀ ਮੈਂ ਰੱਖ ਬਾਗ ਲੈ ਜਾਣੀ ਆ। ਹੈਂ, ਉੱਥੇ ਨਾ ਬੱਤੀਆਂ ਤੇ ਅਸੀਂ ਖੜ ਗਏ ਆ। ਚਲੋ ਬੱਤੀਆਂ ਹੋ ਕੇ ਅਸੀਂ ਖੜ ਗਏ, ਐਕਟਿਵਾ ਰੋਕ ਲਈ, ਸਾਰੇ ਖੜੇ ਸੀ, ਅਸੀਂ ਕਿਹੜਾ ਇਕੱਲੇ ਖੜ ਗਏ ਆ। ਉੱਥੇ ਕੰਨੇ ਪੁਲਿਸ ਵਾਲੇ ਖੜੇ। ਤਾਂ ਭੈਣ ਜੀ ਪਤਾ ਕੀ ਕਹਿੰਦੀ ਆ ਪੁਲਿਸ ਵਾਲੇ ਨੂੰ, ਕਹਿੰਦੀ ਅੰਕਲ ਜੀ ਤੁਸੀਂ ਸਾਡਾ ਚਲਾਨ ਨਹੀਂ ਕੱਟਣਾ? ਉਹ ਪੁਲਿਸ ਵਾਲੇ ਸਾਡੇ ਆਲੇ ਦੁਆਲੇ ਹੋ ਕੇ ਖੜ ਗਏ ਸਾਰੇ। ਇੰਨਾ ਸ਼ੁਕਰ ਆ ਵੀ ਰੈੱਡ ਤੋਂ ਗ੍ਰੀਨ ਬੱਤੀ ਹੋ ਗਈ ਆ, ਜੇ ਹਰੀ ਬੱਤੀ ਨਾ ਹੁੰਦੀ ਨਾ ਸਾਡਾ ਚਲਾਨ ਪੱਕਾ ਕਟਾਤਾ ਸੀ ਇਹਨੇ। ਚੰਗੀ ਭਲੀ ਨੂੰ ਮੇਰੀ ਕੁੜੀ ਨੇ ਚਲਾਨ ਕਟਾਤਾ ਸੀ ਅੱਜ ਮੇਰਾ। ਅੱਗੇ ਅਸੀਂ ਆਟੋ ਚਲੇ ਜਾਂਦੇ ਹੁੰਦੇ ਆ ਜਾਂ ਗੱਡੀ 'ਚ ਚਲੇ ਜਾਂਦੇ ਹਾਂ, ਅੱਜ ਐਕਟਿਵਾ ਤੇ ਗਈਆਂ ਸੀ। ਪੁਲਿਸ ਵਾਲੇ ਨੂੰ ਕਹਿੰਦੀ ਅੰਕਲ ਜੀ ਸਾਡਾ ਚਲਾਨ ਨਹੀਂ ਕੱਟੋਗੇ? ਮੈਨੂੰ ਇੰਨਾ ਗੁੱਸਾ ਆਇਆ ਵੀ ਮੈਂ ਉੱਥੇ ਸੜਕ ਤੇ ਕੁੱਟਾਂ ਇਹਨੂੰ ਖੜਾ ਕੇ। ਹੈ ਨਾ ਕਿਹਾ ਸੀ ਨਾ, ਕੀ ਕਿਹਾ ਸੀ?